ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਚੋਰ ਲੁਟੇਰਿਆਂ ਦੇ ਹੌਸਲੇ ਇਸ ਕਦਰ ਵੱਧ ਚੁੱਕੇ ਨੇ ਤਾਂ ਉਸ ਨੂੰ ਕਿਸੇ ਦਾ ਜਿਹੜਾ ਹੈ ਡਰ ਖਤਰਾ ਨਹੀਂ ਰਹਿ ਗਿਆ। ਜੀ ਹਾਂ, ਐਸਾ ਹੀ ਇੱਕ ਮਾਮਲਾ ਜਿਹੜਾ ਆ ਉਹ ਅੰਮ੍ਰਿਤਸਰ ਤੋਂ ਸਾਹਮਣੇ ਆ ਰਿਹਾ, ਜਿੱਥੇ ਐਸਜੀਪੀਸੀ ਮੁਲਾਜ਼ਮ ਦੇ ਨਾਲ ਲੁੱਟ ਖੋਹ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਐਸਜੀਪੀਸੀ ਮੁਲਾਜ਼ਮ ਜਦੋਂ ਦੇਰ ਰਾਤ ਆਪਣੀ ਡਿਊਟੀ ਦੇ ਉੱਤੇ ਜਾ ਰਿਹਾ ਸੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਲੁਟੇਰੇ ਆਉਂਦੇ ਨੇ ਬਾਈਕ ਤੇ, ਤਾਂ ਉਸ ਪਾਠੀ ਸਿੰਘ ਦੇ ਨਾਲ ਜਿਹੜੀ ਆ ਉਹ ਲੁੱਟ ਖੋਹ ਕਰਦੇ ਨੇ। ਮਾਮਲਾ ਜਿਹੜਾ ਆ ਉਹ ਥਾਣਾ ਬੀ ਡਿਵੀਜ਼ਨ ਦੇ ਲਾਗੇ ਦਾ ਦੱਸਿਆ ਜਾ ਰਿਹਾ ਹੈ। ਤਾਂ ਉਸ ਪਾਠੀ ਦੇ ਕੋਲੋਂ ਜਿਹੜਾ ਆ, ਗੁਰਸਿੱਖ ਪਾਠੀ ਜਿਹੜਾ ਆ, ਉਹਦੇ ਕੋਲੋਂ ਬਾਈਕ ਖੋਹ ਕੇ ਜਿਹੜਾ ਉਹ ਸ਼ਰੇਆਮ ਭੱਜ ਜਾਂਦਾ ਹੈ। ਅਕਸਰ ਜਿਹੜੀਆਂ ਐਸਜੀਪੀਸੀ ਮੁਲਾਜ਼ਮ ਦੇ ਨਾਲ ਜਿਹੜੀਆਂ ਨੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ, ਕਿਉਂਕਿ ਦੇਰ ਰਾਤ ਉਹਨਾਂ ਨੂੰ ਜਿਹੜਾ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆਪਣੀ ਡਿਊਟੀ ਨਿਭਾਉਣ ਵਾਸਤੇ ਉਹ ਜਾਣਾ ਪੈਂਦਾ ਹੈ, ਤਾਂ ਅਕਸਰ ਜਿਹੜੀਆਂ ਨੇ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਵਾਰਦਾਤਾਂ ਹੁੰਦੀਆਂ ਨੇ। ਪਰ ਇੰਨੇ ਹੌਸਲੇ ਜਿਹੜੇ ਇਹਨਾਂ ਚੋਰ ਲੁਟੇਰਿਆਂ ਦੇ ਵੱਧ ਚੁੱਕੇ ਨੇ ਕਿ ਸ਼ਰੇਆਮ ਤੁਸੀਂ ਦੇਖੋ ਕਿ ਸੀਸੀਟੀਵੀ ਦੀ ਜਿਹੜੀ ਫੁਟੇਜ ਆ ਉਹ ਵੀ ਸਾਹਮਣੇ ਆਈ ਹੈ ਕਿ ਕਿਸ ਤਰ੍ਹਾਂ ਜਿਹੜੇ ਆ ਉਸ ਨੂੰ ਘੇਰ ਲੈਂਦੇ ਨੇ ਪਹਿਲਾਂ, ਤਾਂ ਉਸ ਨਾਲ ਜਿਹੜੀ ਆ ਲੁੱਟ ਖੋਹ ਕਰਦੇ ਨੇ। ਉਸ ਦੀ ਜਿਹੜੀ ਬਾਈਕ ਆ ਉਹ ਉੱਥੋਂ ਔਰ ਉੱਤੇ ਚਾਬੀ ਲਾ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ। ਤਾਂ ਫਿਲਹਾਲ ਜਿਹੜਾ police ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ ਹੈ, ਤਾਂ ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ। ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ ਸ਼ੇਰੇ ਪੰਜਾਬ news ਚੈਨਲ। ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।